ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਪੂਰੇ ਭਾਰਤ ਵਿੱਚ ਸਿਰਫ ਔਰ ਸਿਰਫ ਇੱਕੋ ਹੀ ਗੱਲ ਦੀ ਚਰਚਾ ਹੈ, ਉਹ ਚਰਚਾ ਹੈ 7 ਮਈ ਨੂੰ ਹੋਣ ਵਾਲੀ ਮੌਕ ਡ੍ਰਿਲ ਦੀ। ਜੀ ਹਾਂ, ਉਹੀ ਮੌਕ ਡ੍ਰਿਲ ਜੋ ਕਿਸੇ ਜੰਗ ਤੋਂ ਪਹਿਲਾਂ ਕਰਵਾਈ ਜਾਂਦੀ ਹੈ ਪੂਰੇ ਦੇਸ਼ ਦੇ ਵਿੱਚ। ਭਾਰਤ ਨੇ ਵੀ 7 ਮਈ ਦਾ ਦਿਨ ਚੁਣਿਆ ਹੈ। ਇਸ ਦਿਨ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮੌਕ ਡ੍ਰਿਲ ਕਰਵਾਈ ਜਾਏਗੀ। ਮੌਕ ਡ੍ਰਿਲ ਦਾ ਮਤਲਬ ਇਹ ਹੋਇਆ ਕਿ ਜੋ ਸਕੂਲੀ ਬੱਚੇ ਨੇ, ਦਫ਼ਤਰ ਜਾਣ ਵਾਲੇ ਲੋਕ ਨੇ, ਮਾਲ ਨੇ, ਪਿੰਡ ਨੇ, ਕਸਬੇ ਨੇ, ਇਹਨਾਂ ਸਾਰੀਆਂ ਥਾਵਾਂ ਤੇ ਅਚਾਨਕ ਜੰਗ ਵਰਗਾ ਮਾਹੌਲ ਬਣੇਗਾ ਅਤੇ ਇਸ ਜੰਗ ਵਰਗੇ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਲੋਕ ਬਚਣਗੇ, ਕਿਸ ਤਰ੍ਹਾਂ ਦੀ ਇਹਤਿਆਤ ਵਰਤੀ ਜਾਣੀ ਚਾਹੀਦੀ ਹੈ, ਇਸ ਸਭ ਤੇ ਗੱਲ ਹੋਏਗੀ। ਅੱਜ ਪੂਰੇ ਦਿਨ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਅੱਜ ਮੀਟਿੰਗ ਕਰ ਰਹੇ ਨੇ। ਸ਼ਾਮ ਤੱਕ ਸਭ ਨੂੰ ਇਸ ਗੱਲ ਦੀ ਤਾਕੀਦ ਕੀਤੀ ਜਾਏਗੀ ਕਿ ਕੱਲ 7 ਮਈ ਨੂੰ ਪੂਰੇ ਦੇਸ਼ ਦੇ ਵਿੱਚ ਮੌਕ ਡ੍ਰਿਲ ਨੂੰ ਨੇਪਰੇ ਚਾੜਨਾ ਹੈ। ਇਸ ਮੌਕ ਡ੍ਰਿਲ ਦਾ ਮਤਲਬ ਇਹ ਹੋਏਗਾ ਕਿ ਪੂਰੇ ਦੇਸ਼ ਦਾ ਜੋ ਡਿਫੈਂਸ ਸਿਸਟਮ ਹੈ, ਚਾਹੇ ਉਹ ਏਅਰ ਹੋਵੇ, ਚਾਹੇ ਨੇਵੀ ਹੋਵੇ, ਚਾਹੇ ਗਰਾਊਂਡ ਦੇ ਉੱਪਰ ਹੋਵੇ, ਜੋ ਡਿਫੈਂਸ ਸਿਸਟਮ ਹੈ ਉਹ ਕਿਸ ਤਰ੍ਹਾਂ ਕੰਮ ਕਰਦਾ ਹੈ, ਚਾਹੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਣ ਜਾਂ ਇਸ ਤੋਂ ਇਲਾਵਾ ਐਸਡੀਆਰਐਫ, ਐਨਡੀਆਰਐਫ, ਇਹ ਸਭ ਕਿਵੇਂ ਕੰਮ ਕਰਨਗੀਆਂ, ਸਭ ਦਾ ਹੋਮਵਰਕ ਕੱਲ ਹੋਏਗਾ। ਇਸ ਦਾ ਮਤਲਬ ਇਹ ਹੈ ਕਿ ਪੂਰੇ ਦੇਸ਼ ਦੇ ਵਿੱਚ ਜੋ ਇਹ ਮੌਕ ਡ੍ਰਿਲ ਹੋਏਗੀ, ਇਸ ਮੌਕ ਡ੍ਰਿਲ ਤੋਂ ਬਾਅਦ ਸਰਕਾਰ ਕਿਸ ਤਰ੍ਹਾਂ ਕਦਮ ਚੁੱਕੇਗੀ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹੋਏ ਅਟੈਕ ਤੋਂ ਬਾਅਦ ਭਾਰਤ ਸਰਕਾਰ ਲਗਾਤਾਰ ਕੋਈ ਨਾ ਕੋਈ ਵੱਡੇ ਫੈਸਲੇ ਤੇ ਐਲਾਨ ਕਰ ਰਹੀ ਹੈ। ਇਹਨਾਂ ਐਲਾਨਾਂ ਤੋਂ ਬਾਅਦ ਪੂਰੀ ਦੁਨੀਆ ਇਸ ਸਮੇਂ ਭਾਰਤ ਵੱਲ ਦੇਖ ਰਹੀ ਹੈ ਕਿ ਭਾਰਤ ਅਸਲ ਦੇ ਵਿੱਚ ਕਰਨ ਕੀ ਵਾਲਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਏ, ਚਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ ਪੂਰੇ ਦੇਸ਼ ਤੋਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਨੇ। ਕੱਲ ਤਾਂ ਮੌਕ ਡ੍ਰਿਲ ਹੋਣੀ ਹੈ, ਪਰ ਅੱਜ ਤੋਂ ਹੀ ਸਾਰੇ ਗੇਅਰ ਅਪ ਕਰ ਰਹੇ ਨੇ। ਅੱਜ ਤੋਂ ਹੀ ਸਕੂਲ ਹੋਣ, ਝੀਲ ਹੋਵੇ, ਕੋਈ ਪਾਣੀ ਵਾਲੀ ਥਾਂ ਹੋਵੇ, ਕੋਈ ਬੱਸ ਸਟੈਂਡ ਹੋਵੇ, ਪਬਲਿਕ ਪਲੇਸ ਹੋਵੇ, ਸਾਰੇ ਪਾਸੇ ਲੋਕ ਇਸ ਸਮੇਂ ਐਕਟਿਵ ਹੋਏ ਪਏ ਨੇ। ਇਹ ਚਾਰ ਤਸਵੀਰਾਂ ਤੁਹਾਨੂੰ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕਿ ਜਿਹੜੀ ਮੌਕ ਡ੍ਰਿਲ ਹੋਏਗੀ ਉਸ ਦੀ ਤਸਵੀਰ ਕਿਸ ਤਰ੍ਹਾਂ ਦੀ ਹੋਣ ਵਾਲੀ ਹੈ। ਤੇ ਇਹ ਪਹਿਲੀ ਤਸਵੀਰ ਤੁਸੀਂ ਦੇਖ ਰਹੇ ਹੋ ਜੰਮੂ ਦੀ ਹੈ, ਜਿੱਥੇ ਸਕੂਲੀ ਬੱਚੇ ਬੈਠੇ ਹੋਏ ਨੇ। ਸਕੂਲੀ ਬੱਚਿਆਂ ਨੂੰ ਜੋ ਟੀਚਰ ਸਾਹਿਬਾਨ ਨੇ ਉਹ ਉਹਨਾਂ ਨੂੰ ਤਾਕੀਦ ਕਰ ਰਹੇ ਨੇ ਕਿ ਜੇਕਰ ਕਿਸੇ ਤਰ੍ਹਾਂ ਦਾ ਕੋਈ ਏਅਰ ਅਟੈਕ ਹੁੰਦਾ ਹੈ, ਜੇਕਰ ਕਿਸੇ ਤਰ੍ਹਾਂ ਦਾ ਕੋਈ ਸਾਇਰਨ ਵੱਜਦਾ ਹੈ, ਤਾਂ ਤੁਸੀਂ ਆਪਣੇ ਆਪ ਨੂੰ ਬਚਾਉਣਾ ਕਿਵੇਂ ਹੈ। ਇਹ ਅਕਸਰ ਜੰਗ ਵਾਲੇ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਹੈ। ਜੋ ਸਿਵਿਲੀਅਨ ਨੇ, ਜੋ ਸਕੂਲੀ ਬੱਚੇ ਨੇ, ਜੋ ਆਮ ਲੋਕ ਨੇ, ਉਹਨਾਂ ਨੂੰ ਇਸ ਗੱਲ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਜੇਕਰ ਮੰਨੋ ਕਿ ਸਾਇਰਨ ਵੱਜ ਰਿਹਾ ਹੈ ਜਾਂ ਕੋਈ ਤੁਹਾਨੂੰ ਲੱਗਦਾ ਹੈ ਕਿ ਆਮ ਨਾਲੋਂ ਕੁਝ ਵੱਖ ਹੋ ਰਿਹਾ ਹੈ, ਤਾਂ ਤੁਸੀਂ ਖੁਦ ਨੂੰ ਬਚਾਉਣਾ ਕਿਵੇਂ ਹੈ। ਇਸੇ ਤਹਿਤ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਨੂੰ ਜਿਵੇਂ ਹੀ ਇੰਸਟਰਕਸ਼ਨ ਦਿੱਤੀ ਗਈ, ਬੱਚੇ ਇਸ ਸਮੇਂ ਬੈਂਚਾਂ ਥੱਲੇ ਲੁੱਕ ਗਏ ਤੇ ਆਪਣੇ ਆਪ ਦਾ ਬਚਾਅ ਕਰਨ। ਮੰਨ ਲਓ ਕਿ ਉੱਪਰੋਂ ਕੋਈ ਬੰਬ ਸੁੱਟਦਾ ਹੈ, ਜੇਕਰ ਇਮਾਰਤ ਦੀ ਜੋ ਛੱਤ ਹੈ ਉਹ ਡਿੱਗਦੀ ਹੈ, ਤਾਂ ਬੱਚੇ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾਉਣ, ਬੈਂਚਾਂ ਥੱਲੇ ਜਾ ਕੇ ਕੋਈ ਇਸ ਤਰ੍ਹਾਂ ਦੀ ਥਾਂ ਜਿੱਥੇ ਉਹ ਵੜ ਕੇ ਆਪਣੇ ਆਪ ਨੂੰ ਬਚਾ ਸਕਣ। ਤੇ ਇਹ ਪਹਿਲੀ ਤਸਵੀਰ ਅਸੀਂ ਤੁਹਾਨੂੰ ਦਿਖਾਈ ਜੰਮੂ ਤੋਂ, ਜੰਮੂ ਦੇ ਸਕੂਲ ਦੀ ਇਹ ਤਸਵੀਰ ਹੈ। ਦੂਜੀ ਤਸਵੀਰ ਅਸੀਂ ਇੱਕ ਹੋਰ ਦਿਖਾ ਰਹੇ ਹਾਂ, ਦੇਸ਼ ਤੋਂ ਹੀ ਆਈ ਹੈ, ਜਿੱਥੇ ਇੱਕ ਬੱਸ ਸਟੈਂਡ ਵਰਗੀ ਥਾਂ ਹੈ, ਜਿੱਥੇ ਲੋਕਾਂ ਨੂੰ ਸਿਖਾਇਆ ਜਾ ਰਿਹਾ ਹੈ ਕਿ ਜੇਕਰ ਸਾਇਰਨ ਵੱਜਦਾ, ਜੇਕਰ ਕੋਈ ਹਵਾਈ ਹਮਲੇ ਵਰਗੀ ਕੋਈ ਗੱਲ ਸਮਝ ਆਉਂਦੀ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਲੇਟ ਜਾਣਾ ਤਾਂ ਕਿ ਤੁਹਾਡੇ ਉੱਪਰ ਘੱਟ ਤੋਂ ਘੱਟ ਨੁਕਸਾਨ ਪਹੁੰਚੇ, ਤੇ ਖਾਸ ਕਰਕੇ ਆਪਣੇ ਕੰਨਾਂ ਨੂੰ ਬੰਦ ਕਰੋ। ਜੇਕਰ ਕੋਈ ਕਿਸੇ ਤਰ੍ਹਾਂ ਦਾ ਕੋਈ ਬੰਬ ਬਲਾਸਟ ਹੁੰਦਾ ਤਾਂ ਆਪਣੇ ਪੈਰਾਂ ਨੂੰ ਕਿਵੇਂ ਬਚਾਉਣਾ, ਇਹ ਸਾਰੀ ਟ੍ਰੇਨਿੰਗ ਫੌਜ ਦੇ ਵਿੱਚ ਦਿੱਤੀ ਜਾਂਦੀ ਹੈ ਤੇ ਇਹੀ ਟ੍ਰੇਨਿੰਗ ਆਮ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਇਹ ਇਸ ਤਰ੍ਹਾਂ ਜੋ ਲੋਕ ਲੇਟੇ ਹੋਏ ਨੇ, ਇਸ ਦਾ ਮਤਲਬ ਇਹ ਹੋਇਆ ਕਿ ਮੰਨ ਲਓ ਕਿ ਕੋਈ ਗ੍ਰੇਨੇਡ ਫਟਦਾ ਹੈ, ਮੰਨ ਲਓ ਕਿ ਕੋਈ ਕਿਸੇ ਤਰ੍ਹਾਂ ਦੀ ਕੋਈ ਮਾਈਨ ਫਟਦੀ ਹੈ, ਤਾਂ ਤੁਸੀਂ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ, ਘੱਟ ਤੋਂ ਘੱਟ ਤੁਹਾਡਾ ਨੁਕਸਾਨ ਹੋਵੇ। ਇਸ ਕਰਕੇ ਜੋ ਅਫਸਰ ਸਾਹਿਬਾਨ ਨੇ ਉਹ ਵੀ ਲੋਕਾਂ ਨੂੰ ਇਸ ਸਮੇਂ ਟ੍ਰੇਨਿੰਗ ਦੇ ਰਹੇ ਨੇ। ਇਸ ਦੀ ਜਿਹੜੀ ਫੁੱਲ ਰਿਹਰਸਲ ਹੋਏਗੀ ਉਹ ਕੱਲ ਹੋਏਗੀ। ਕੱਲ ਜੋ ਲਾਈਵ ਜੋ ਜੰਗ ਵਰਗੇ ਮਾਹੌਲ ਹੋਣਗੇ ਭਾਰਤ ਦੇ ਵੱਖ-ਵੱਖ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਤੀਸਰੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਪਾਣੀ ਵਾਲੀ ਥਾਂ ਤੋਂ, ਜਿੱਥੇ ਐਸਡੀਆਰਐਫ, ਐਨਡੀਆਰਐਫ ਦੀਆਂ ਟੀਮਾਂ ਇਸ ਸਮੇਂ ਆਪਣੀਆਂ ਕਿਸ਼ਤੀਆਂ ਲੈ ਕੇ ਨਿਕਲੀਆਂ ਹੋਈਆਂ ਨੇ। ਇਹ ਦੱਸਣ ਦੀ ਕੋਸ਼ਿਸ਼ ਹੈ ਕਿ ਜੇਕਰ ਕੋਈ ਐਮਰਜੈਂਸੀ ਹਾਲਾਤ ਪੈਦਾ ਹੁੰਦੇ ਨੇ ਤਾਂ ਕਿਵੇਂ ਲੋਕਾਂ ਨੂੰ ਬਚਾਉਣਾ ਹੈ, ਕਿਵੇਂ ਰੈਸਕਿਊ ਕਰਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ ਹੈ। ਇਸ ਤੋਂ ਇਲਾਵਾ ਆਮ ਲੋਕਾਂ ਨੂੰ ਵੀ ਇਹ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਤੁਸੀਂ ਖੁਦ ਕਿਵੇਂ ਬਚਣਾ ਹੈ ਤੇ ਜੇਕਰ ਕੋਈ ਖਤਰਾ ਮਹਿਸੂਸ ਹੁੰਦਾ ਹੈ ਤਾਂ ਆਪਣੇ ਨਾਲਦਿਆਂ ਨੂੰ ਕਿਸ ਤਰ੍ਹਾਂ ਅਲਰਟ ਕਰਨਾ ਹੈ, ਅਨਾਉਂਸਮੈਂਟ ਕਰਕੇ ਇਸ ਤਰ੍ਹਾਂ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਇਹ ਜੋ ਤਿਆਰੀ ਹੈ ਇਹ ਜੰਗ ਤੋਂ ਪਹਿਲਾਂ, ਦੇਖੋ ਇਹ ਜੋ ਕਿਸ਼ਤੀ ਹੈ ਇਸ ਨੂੰ ਪਲਟਾ ਦਿੱਤਾ ਗਿਆ ਅਚਾਨਕ, ਤੇ ਇਸ ਤੋਂ ਬਾਅਦ ਬਚਣਾ ਕਿਵੇਂ ਇਸ ਦੀ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹ ਲਾਈਵ ਜੋ ਟ੍ਰੇਨਿੰਗ ਹੈ ਇਹ ਇਸ ਤਰ੍ਹਾਂ ਹੀ ਹੁੰਦੀ ਹੈ। ਜੋ ਲਾਈਵ ਮੌਕ ਡ੍ਰਿਲ ਜੋ ਤੁਸੀਂ ਕੱਲ ਹੋਏਗੀ ਉਹ ਇਸ ਤਰ੍ਹਾਂ ਹੀ ਹੋਏਗੀ ਕਿ ਮੰਨ ਲਓ ਕਿ ਜਿਵੇਂ ਤੁਸੀਂ ਦੇਖਿਆ ਕਿ ਕਿਸ਼ਤੀ ਪਲਟੀ, ਇੱਕ ਹੋਰ ਕਿਸ਼ਤੀ ਤੇਜ਼ੀ ਨਾਲ ਆਈ, ਜੋ ਲੋਕ ਡੁੱਬ ਰਹੇ ਨੇ, ਇੱਥੇ ਸੰਕੇਤਕ ਤੌਰ ਤੇ ਡੁੱਬ ਰਹੇ ਨੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸੇ ਤਰ੍ਹਾਂ ਹੀ ਜਦੋਂ ਹਾਲਾਤ ਖਰਾਬ ਹੁੰਦੇ ਨੇ ਤਾਂ ਇਸੇ ਤਰ੍ਹਾਂ ਹੀ ਜਦੋਂ ਲੋਕਾਂ ਦੇ ਉੱਪਰ ਕਿਸ ਤਰ੍ਹਾਂ ਦੀ ਸਮੱਸਿਆ ਆ ਸਕਦੀ ਹੈ, ਕਿਸ ਤਰ੍ਹਾਂ ਦੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਤਾਂ ਇਸੇ ਤਰ੍ਹਾਂ ਦੇ ਹੀ ਹਾਲਾਤ ਬਣਦੇ ਨੇ। ਇਸੇ ਲਈ ਇਸ ਤਰ੍ਹਾਂ ਦੇ ਲੋਕਾਂ ਨੂੰ ਇਹ ਜੋ ਟ੍ਰੇਨਿੰਗ ਦਿੱਤੀ ਜਾ ਰਹੀ ਇਸ ਤਰ੍ਹਾਂ ਦਿੱਤੀ ਜਾ ਰਹੀ। ਤੁਹਾਨੂੰ ਦੱਸ ਦਈਏ ਕਿ ਇਹ ਜੋ ਤਸਵੀਰਾਂ ਨੇ ਇਸ ਤਰ੍ਹਾਂ ਦੀ ਅਸਲ ਦੇ ਵਿੱਚ ਟ੍ਰੇਨਿੰਗ ਜਿਹੜੀ ਸੀ ਉਹ ਦਿੱਤੀ ਗਈ ਸੀ ਸਾਲ 1971 ਦੇ ਭਾਰਤ ਪਾਕਿਸਤਾਨ, ਜੋ ਕਿ ਇਸ ਸਮੇਂ ਬੰਗਲਾਦੇਸ਼ ਹੈ, ਈਸਟ ਪਾਕਿਸਤਾਨ ਦੇ ਨਾਲ ਜਦੋਂ ਲੜਾਈ ਹੋਈ ਸੀ ਉਸ ਸਮੇਂ ਲੋਕਾਂ ਨੂੰ ਇਹ ਕਿਹਾ ਗਿਆ ਸੀ ਕਿ ਜੇਕਰ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਤਾਂ ਇਸ ਤਰ੍ਹਾਂ ਦੀ ਘਟਨਾ 'ਚ ਖੁਦ ਨੂੰ ਕਿਵੇਂ ਬਚਾਉਣਾ ਹੈ ਇਸ ਦਾ ਧਿਆਨ ਰੱਖਣਾ ਹੈ। ਤੇ ਇਹ ਹੋਣਾ ਵੀ ਚਾਹੀਦਾ। ਕਿਸੇ ਵੀ ਮੁਲਕ ਦੇ ਵਿੱਚ ਕੋਈ ਵੀ ਆਪਦਾ ਆਂਦੀ ਹੈ ਤਾਂ ਖੁਦ ਨੂੰ ਬਚਾਉਣਾ ਕਿਵੇਂ ਹੈ ਇਹ ਹਰ ਸਿਵਿਲੀਅਨ ਨੂੰ ਆਉਣਾ ਚਾਹੀਦਾ ਹੈ। ਇਸ ਦੇ ਨਾਲ ਬਹੁਤ ਵੱਡੇ ਨੁਕਸਾਨ ਹੋਣ ਤੋਂ ਬਚਾਅ ਕੀਤਾ ਜਾ ਸਕਦਾ ਹੈ। ਚੌਥੀ ਤਸਵੀਰ ਤੁਸੀਂ ਦਿੱਲੀ ਤੋਂ ਦੇਖ ਰਹੇ ਹੋ। ਪੁਲਿਸ ਵਾਲਿਆਂ ਨੂੰ ਦਿੱਲੀ ਪੁਲਿਸ, ਹਾਲਾਂਕਿ ਇਹ ਇਕੱਲੀ ਦਿੱਲੀ ਦੀ ਤਸਵੀਰ ਨਹੀਂ ਹੈ, ਇਸ ਤਰ੍ਹਾਂ ਦੀ ਤਸਵੀਰ ਯੂਪੀ ਹੋਵੇ, ਇਸ ਤੋਂ ਇਲਾਵਾ ਬਿਹਾਰ ਹੋਵੇ, ਪੰਜਾਬ ਹੋਵੇ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਬਰੀਫਿੰਗ ਕੀਤੀ ਜਾ ਰਹੀ ਹੈ ਕਿ ਕੱਲ ਜੋ ਮੌਕ ਡ੍ਰਿਲ ਹੋਏਗੀ ਕਿਸ ਤਰ੍ਹਾਂ ਇੱਕ ਸਿਵਲ ਡਿਫੈਂਸ ਹੋਣ ਦੇ ਨਾਤੇ, ਪੁਲਿਸ ਵਾਲੇ ਹੋਣ ਦੇ ਨਾਤੇ ਤੁਸੀਂ ਲੋਕਾਂ ਨੂੰ ਬਚਾਉਣਾ ਵੀ ਹੈ, ਬਚਣਾ ਵੀ ਹੈ। ਇਹ ਉਸ ਤਰ੍ਹਾਂ ਹੀ ਤਿਆਰੀ ਹੁੰਦੀ ਹੈ ਕਿ ਮੰਨ ਲਓ ਕਿ ਦੋ ਮੁਲਕ ਲੜ ਰਹੇ ਨੇ, ਦੋਹਾਂ ਮੁਲਕਾਂ ਦੇ ਵਿੱਚ ਹਵਾਈ ਜੋ ਜੰਗ ਹੋ ਰਹੀ ਹੈ ਉਹ ਲੱਗੀ, ਉਸ ਤੋਂ ਬਾਅਦ ਗਰਾਊਂਡ ਦੇ ਉੱਪਰ ਸਿਵਿਲੀਅਨਸ ਨੂੰ ਕਿਵੇਂ ਬਚਾਉਣਾ ਹੈ ਉਸ ਦਾ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸਰਕਾਰ ਦੇ ਉੱਪਰ। ਇਸੇ ਲਈ ਇਹ ਅਲਰਟ ਜਾਰੀ ਕੀਤਾ ਗਿਆ। ਇਸੇ ਲਈ ਅੱਜ ਹੋਮ ਮਿਨਿਸਟਰੀ ਦੀ ਬੈਠਕ ਹੋਈ, ਕਾਫੀ ਘੰਟੇ ਬੈਠਕ ਹੋਈ। ਉਸ ਤੋਂ ਬਾਅਦ ਜੋ ਉੱਥੋਂ ਨਿਰਦੇਸ਼ ਜਾਰੀ ਕੀਤੇ, ਉਹ ਜਾਰੀ ਕੀਤੇ ਕਿ 244 ਜੋ ਭਾਰਤ ਦੇ ਵਿੱਚ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਮੌਕ ਡ੍ਰਿਲ ਕੀਤੀ ਜਾਏਗੀ। ਇਸ ਮੌਕ ਡ੍ਰਿਲ ਦਾ ਮਕਸਦ ਇਹ ਹੋਏਗਾ ਕਿ ਚਾਹੇ ਕਿਸੇ ਵੀ ਇਹ ਜੋ ਚਾਹੇ ਕੋਈ ਵੀ ਪਿੰਡ ਹੋਵੇ, ਸ਼ਹਿਰ ਹੋਵੇ, ਕਸਬਾ ਹੋਵੇ, ਸਾਰੇ ਪਾਸੇ ਇਹ ਡਰਿਲ ਕੀਤੀ ਜਾਏਗੀ ਤਾਂ ਕਿ ਸਭ ਨੂੰ ਇਹ ਪਤਾ ਹੋਏ ਕਿ ਜੇਕਰ ਜੰਗ ਵਰਗੇ ਹਾਲਾਤ ਬਣਦੇ ਨੇ ਤਾਂ ਕਿਵੇਂ ਅਸੀਂ ਤਿਆਰੀ ਰੱਖਣੀ ਹੈ। ਐਮਰਜੈਂਸੀ ਦੌਰਾਨ ਪ੍ਰਤੀਕਿਰਿਆ ਜਾਂਚੀ ਜਾਏਗੀ, ਏਅਰ ਸਿਸਟਮ ਚੈੱਕ ਕੀਤਾ ਜਾਏਗਾ। ਮੰਨ ਲਓ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅਚਾਨਕ ਬਿਜਲੀ ਜੋ ਹੈ ਉਹ ਗੁੱਲ ਹੋ ਜਾਂਦੀ ਹੈ, ਬਿਜਲੀ ਗੁੱਲ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੀ ਰਿਐਕਸ਼ਨ ਹੋਣੇ ਚਾਹੀਦੇ ਹੈ, ਜਾਂ ਏਅਰ ਸਾਇਰਨ ਵੱਜਦਾ ਹੈ ਤਾਂ ਇੱਕਦਮ ਬਿਜਲੀ ਗੁੱਲ ਕਰ ਦਿੱਤੀ ਜਾਏਗੀ, ਹਨੇਰੇ ਦੇ ਵਿੱਚ ਕਿਸ ਤਰ੍ਹਾਂ ਰਿਸਪੌਂਸ ਹੋਏਗਾ, ਇਹ ਸਾਰੀ ਚੀਜ਼ਾਂ ਦੇ ਉੱਪਰ ਧਿਆਨ ਰੱਖਿਆ ਜਾਏਗਾ। ਇਸ ਤੋਂ ਇਲਾਵਾ ਮੰਨ ਲਓ ਕਿ ਕੋਈ ਮਾਲ ਹੈ, ਮੰਨ ਲਓ ਕੋਈ ਸਕੂਲ ਹੈ ਜਾਂ ਕੋਈ ਪਬਲਿਕ ਪਲੇਸ ਹੈ, ਜੇ ਲੋਕ ਉੱਥੇ ਫਸ ਜਾਂਦੇ ਨੇ ਤਾਂ ਉਹਨਾਂ ਨੂੰ ਸੁਰੱਖਿਅਤ ਕਿਵੇਂ ਬਾਹਰ ਕੱਢਿਆ ਜਾਵੇਗਾ, ਇਸ ਦੀ ਵੀ ਟ੍ਰੇਨਿੰਗ ਦਿੱਤੀ ਜਾਏਗੀ। ਇਸੇ ਕਰਕੇ ਅਲਰਟ ਵਰਗੇ ਹਾਲਾਤ ਕੱਲ੍ਹ ਬਣਾਏ ਜਾਣਗੇ ਤਾਂ ਕਿ ਲੋਕਾਂ ਨੂੰ ਅਸਲ ਸਥਿਤੀ ਨਾਲ ਰੂਬਰੂ ਕਰਵਾਇਆ ਜਾ ਸਕੇ। ਐਨਸੀਸੀ ਹੋਵੇ, ਐਨਐਸਐਸ ਹੋਵੇ, ਜਦੋਂ ਜਿਨ੍ਹਾਂ ਲੋਕਾਂ ਨੇ ਕਾਲਜ ਵਿੱਚ ਪੜ੍ਹਾਈ ਕੀਤੀ ਹੈ ਜਾਂ ਕਰ ਰਹੇ ਨੇ, ਉਹਨਾਂ ਨੂੰ ਐਨਸੀਸੀ ਦੀ ਟ੍ਰੇਨਿੰਗ ਦਿੱਤੀ ਜਾਂਦੀ, ਜਿਸ ਦੇ ਵਿੱਚ ਕਿ ਲੋਕਾਂ ਨੂੰ ਬਚਾਉਣਾ, ਖੁਦ ਬਚਣਾ ਤੇ ਹਥਿਆਰ ਚਲਾਉਣ ਵਰਗੇ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉਸ ਦੇ ਮੁਤਾਬਕ ਜੋ ਵਲੰਟੀਅਰ ਹੁੰਦੇ ਨੇ, ਉਹਨਾਂ ਨੂੰ ਇਹ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਔਖੇ ਹਾਲਾਤ ਦੇ ਵਿੱਚ ਆਮ ਲੋਕਾਂ ਨੂੰ ਕਿਵੇਂ ਸਿਕਿਉਰ ਰੱਖਣਾ, ਇਸ ਦੇ ਵਿੱਚ ਵੀ ਇਸ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੀ ਸਾਰਾ ਦਾਰੋਮਦਾਰ ਜੋ ਹੋਏਗਾ, ਜ਼ਿਲ੍ਹੇ ਦਾ ਜੋ ਡਿਪਟੀ ਕਮਿਸ਼ਨਰ ਹੋਏਗਾ ਉਸ ਦੇ ਉੱਪਰ ਹੋਏਗਾ। ਉਸ ਨੇ ਸਾਰੇ ਜੋ ਡਿਫੈਂਸ ਵਲੰਟੀਅਰ ਨੇ ਉਹਨਾਂ ਨੂੰ ਸ਼ਾਮਿਲ ਕਰਨ ਦੀ ਜ਼ਿੰਮੇਵਾਰੀ ਉਹਨਾਂ ਦੇ ਉੱਪਰ ਹੋਏਗੀ। ਸਭ ਤੋਂ ਅਹਿਮ ਗੱਲ ਇਹ ਹੈ ਕਿ ਜੋ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਚਾਹੇ ਉਹ ਫਾਇਰ ਸਿਸਟਮ ਹੋਵੇ, ਚਾਹੇ ਉਹ ਅੱਗ ਬੁਝਾਊ ਦਸਤਾ ਹੋਵੇ, ਫਾਇਰ ਸਿਸਟਮ ਹੋਵੇ ਜਾਂ ਇਸ ਤੋਂ ਇਲਾਵਾ ਡਾਕਟਰ ਹੋਣ, ਸਿਵਲ ਹਸਪਤਾਲ ਹੋਣ, ਇਹਨਾਂ ਸਾਰਿਆਂ ਨੂੰ ਅਲਰਟ ਤੇ ਰੱਖਿਆ ਜਾਏਗਾ ਇਹ ਚੈੱਕ ਕਰਨ ਲਈ ਕਿ ਮੰਨ ਲਓ ਕੱਲ੍ਹ, ਕਿਵੇਂ ਮੰਨ ਲਓ ਮੈਂ ਪੰਜਾਬ ਦੀ ਐਗਜ਼ਾਮਪਲ ਦਿੰਦਾ, ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਖਤਰਾ ਹੁੰਦਾ ਜਾਂ ਕੋਈ ਜੰਗ ਵਰਗੇ ਹਾਲਾਤ ਬਣਦੇ ਨੇ, ਪੰਜਾਬ ਸਭ ਤੋਂ ਅੱਗੇ ਬਾਰਡਰ ਸਟੇਟ ਹੈ, ਤਾਂ ਇੱਥੇ ਦਾ ਜੋ ਸਿਵਲ ਹਸਪਤਾਲ ਹੈ ਉੱਥੇ ਦਾ ਅਮਲਾ ਕਿਵੇਂ ਕੰਮ ਕਰੇਗਾ, ਜੋ ਫਾਇਰ ਬ੍ਰਿਗੇਡ ਸਿਸਟਮ ਹੈ ਕੀ ਉਸ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਕੰਮ ਵੀ ਕਰਦੀਆਂ ਨੇ, ਕੀ ਉਸਦੇ ਜਿਹੜੇ ਪਾਣੀ ਭਰਨ ਦੇ ਪੰਪ ਨੇ ਉਹ ਕੰਮ ਕਰਦੇ ਨੇ। ਤਾਂ ਇਸ ਤਰ੍ਹਾਂ ਦੀ ਜੋ ਤਿਆਰੀ ਹੈ ਉਸ ਨੂੰ ਰੀਚੈਕ ਕਰਨ ਵਾਸਤੇ ਮੌਕ ਡ੍ਰਿਲ ਕੀਤੀ ਜਾਂਦੀ ਹੈ। ਇਸੇ ਦੇ ਤਹਿਤ ਇਹ ਕੰਮ ਇੱਕ ਜੋ 7 ਮਈ ਦਾ ਦਿਨ ਰੱਖਿਆ ਗਿਆ ਹੈ, ਇਹ ਇਸ ਲਈ ਰੱਖਿਆ ਗਿਆ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ 22 ਅਪ੍ਰੈਲ ਪਹਿਲਗਾਮ ਅਟੈਕ ਤੋਂ ਬਾਅਦ ਭਾਰਤ ਸਰਕਾਰ ਜਦੋਂ ਇਸ ਤਰ੍ਹਾਂ ਦੇ ਫੈਸਲੇ ਲੈ ਰਹੀ ਹੈ ਤਾਂ ਇਸ ਦਾ ਮਤਲਬ ਕੀ ਹੋਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਤੁਹਾਨੂੰ ਹੁਣੇ-ਹੁਣੇ ਸਾਡੇ ਕੋਲ ਖਬਰ ਇਹ ਵੀ ਪਹੁੰਚੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਭਾਰਤ ਮੰਡਪਮ ਅੱਜ ਸ਼ਾਮ 8 ਵਜੇ ਇੱਕ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨਗੇ। ਇਹ ਵੀ ਖਬਰਾਂ ਆ ਰਹੀਆਂ ਨੇ ਕਿ ਅੱਜ ਰਾਤ 8 ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਦੇ ਨਾਮ ਕੋਈ ਸੰਦੇਸ਼ ਵੀ ਦੇ ਸਕਦੇ ਨੇ। ਤਾਂ ਇਸ ਤੋਂ ਬਾਅਦ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸਾਰੀ ਕਵਾਇਦ ਤੋਂ ਬਾਅਦ ਬੋਲਦੇ ਕੀ ਨੇ, ਇਸ ਤੇ ਸਾਡੀ ਵੀ ਨਜ਼ਰ ਬਣੀ ਰਹੇਗੀ। ਇਸ ਤੋਂ ਇਲਾਵਾ ਤੁਹਾਨੂੰ ਦੱਸੀਏ ਕਿ ਪੂਰੇ ਭਾਰਤ ਦੇ ਵਿੱਚ ਅਲਰਟ ਤਾਂ ਹੈ ਹੀ, ਪੰਜਾਬ ਦੇ ਵਿੱਚ ਕੀ ਤਿਆਰੀਆਂ ਨੇ, ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹੇ ਇਸ ਸਮੇਂ ਅਲਰਟ ਤੇ ਰੱਖੇ ਗਏ ਨੇ, ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਰਮੀ ਹੋਵੇ, ਏਅਰ ਫੋਰਸ ਹੋਵੇ, ਕਿਉਂਕਿ ਸਰਹੱਦੀ ਸੂਬਾ ਹੈ, ਇੱਥੇ ਏਅਰ ਫੋਰਸ ਵੀ ਐਕਟਿਵ ਹੈ, ਆਰਮੀ ਵੀ ਐਕਟਿਵ ਹੈ, ਬੀਐਸਐਫ ਵੀ ਐਕਟਿਵ ਹੈ, ਪੰਜਾਬ ਪੁਲਿਸ ਤਾਂ ਹੈ ਹੀ। ਤਾਂ ਪੰਜਾਬ ਦੇ ਇਲਾਕਿਆਂ ਦੇ ਵਿੱਚ ਕਿੱਥੇ-ਕਿੱਥੇ ਇਹ ਸਿਸਟਮ ਹੋਏਗਾ, ਕਿੱਥੇ ਮੌਕ ਡ੍ਰਿਲ ਹੋਏਗੀ, ਕਿੱਥੇ ਅੱਜ ਤੋਂ ਹੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਉਸ ਦੀ ਲਿਸਟ ਵੀ ਤੁਹਾਨੂੰ ਅਸੀਂ ਦੱਸ ਦਈਏ। ਤੇ ਇਸ ਲਿਸਟ ਦਾ ਮਤਲਬ ਇਹ ਹੋਇਆ ਕਿ ਇਸ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਜੋ ਨਾਮ ਆਉਂਦਾ ਹੈ ਉਹ ਆਏਗਾ ਨਾਮ ਅੰਮ੍ਰਿਤਸਰ, ਕਿਉਂਕਿ ਅੰਮ੍ਰਿਤਸਰ ਇਸ ਸਮੇਂ ਬਾਰਡਰ ਏਰੀਆ ਦੇ ਵਿੱਚ ਹੈ, ਤਾਂ ਅੰਮ੍ਰਿਤਸਰ ਦੇ ਵਿੱਚ BSF ਵੀ ਤਾਇਨਾਤ ਹੈ ਬਾਰਡਰ ਏਰੀਆ ਦੇ ਵਿੱਚ। ਇਸ ਤੋਂ ਇਲਾਵਾ ਅੰਮ੍ਰਿਤਸਰ ਪਾਕਿਸਤਾਨ ਦੇ ਸਭ ਤੋਂ ਨੇੜੇ ਹੈ, ਇਸ ਕਰਕੇ ਅੰਮ੍ਰਿਤਸਰ ਦੇ ਵਿੱਚ ਵੀ ਅਲਰਟ ਹੈ, ਬਠਿੰਡਾ ਦੇ ਵਿੱਚ ਅਲਰਟ ਹੈ, ਫਿਰੋਜ਼ਪੁਰ ਵੀ ਸਰਹੱਦੀ ਇਲਾਕਾ ਹੈ, ਇਸ ਤੋਂ ਇਲਾਵਾ ਗੁਰਦਾਸਪੁਰ ਵੀ ਸਰਹੱਦੀ ਇਲਾਕਾ ਹੈ, ਹੁਸ਼ਿਆਰਪੁਰ ਕਿਤੇ ਨਾ ਕਿਤੇ ਨੇੜੇ ਪੈ ਜਾਂਦਾ ਹੈ। ਹੁਸ਼ਿਆਰਪੁਰ ਤੋਂ ਬਾਅਦ ਜਲੰਧਰ, ਲੁਧਿਆਣਾ, ਪਟਿਆਲਾ, ਪਠਾਨਕੋਟ, ਆਦਮਪੁਰ ਬੱਸ ਇਸ ਸਮੇਂ ਏਅਰਫੋਰਸ ਸਟੇਸ਼ਨ ਵੀ ਹੈ, ਤਾਂ ਇੱਥੇ ਵੀ ਏਅਰਫੋਰਸ ਦੇ ਜਹਾਜ਼ ਇਸ ਸਮੇਂ ਤਾਇਨਾਤ ਨੇ। ਇਸ ਤੋਂ ਇਲਾਵਾ ਬਰਨਾਲਾ ਹੋ ਗਿਆ, ਭਾਖੜਾ ਨੰਗਲ ਇੱਥੇ ਡੈਮ ਵੀ ਹੈ ਤੇ ਇਹ ਇਲਾਕਾ ਵੀ ਸੈਂਸਿਟਿਵ ਹੈ, ਇੱਥੇ ਵੀ ਜੋ ਮੌਕ ਡ੍ਰਿਲ ਹੈ ਉਹ ਕੀਤੀ ਜਾਏਗੀ, ਕਿਉਂਕਿ ਜੇਕਰ ਕੋਈ ਔਖਾ ਸਮੇਂ ਆਉਂਦਾ ਹੈ ਤਾਂ ਖਾਸ ਕਰਕੇ ਜੋ ਦੇਸ਼ ਦੇ ਵੱਡੇ ਅਦਾਰੇ ਨੇ ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਇਸ ਕਰਕੇ ਇੱਥੇ ਮੌਕ ਡ੍ਰਿਲ ਹੋਣੀ ਸਭ ਤੋਂ ਅਹਿਮ ਹੈ, ਸਭ ਤੋਂ ਜ਼ਰੂਰੀ ਹੈ। ਇਸ ਤੋਂ ਬਾਅਦ ਗੱਲ ਆਉਂਦੀ ਹੈ ਹਲਵਾਰਾ। ਹਲਵਾਰਾ ਵੀ ਇੱਕ ਏਅਰ ਸਟ੍ਰਿਪ ਹੈ, ਇੱਥੇ ਵੀ ਜਿਹੜੇ ਹਵਾਈ ਜਹਾਜ਼ ਨੇ ਇੱਥੇ ਵੀ ਉਡਾਨ ਭਰ ਸਕਦੇ ਨੇ, ਇਹ ਵੀ ਇੰਪੋਰਟੈਂਟ ਹੈ। ਕੋਟਕਪੂਰਾ, ਬਟਾਲਾ, ਮੋਹਾਲੀ, ਇਸ ਤੋਂ ਇਲਾਵਾ ਅਬੋਹਰ, ਇਹ ਰੋਪੜ, ਸੰਗਰੂਰ, ਫਰੀਦਕੋਟ, ਬਹੁਤ ਸਾਰੀਆਂ ਥਾਵਾਂ ਨੇ ਜਿਨ੍ਹਾਂ ਦੇ ਉੱਪਰ, ਕਿਉਂਕਿ ਪੰਜਾਬ ਦਾ ਕੋਈ ਵੀ ਅਜਿਹਾ ਇਲਾਕਾ ਨਹੀਂ ਹੈ ਜਿੱਥੇ ਇਹ ਮੌਕ ਡ੍ਰਿਲ ਸ਼ਾਇਦ ਨਹੀਂ ਹੋਏਗੀ, ਚੰਡੀਗੜ੍ਹ ਵੀ ਹੋਏਗੀ। ਮਤਲਬ ਇਹ ਕਿ ਪੰਜਾਬ ਸਰਹੱਦੀ ਸੂਬਾ ਹੈ, ਸਭ ਤੋਂ ਨੇੜੇ ਹੈ ਪਾਕਿਸਤਾਨ ਦੇ, ਜਦੋਂ ਵੀ ਕੋਈ ਐਕਸ਼ਨ ਹੋਏਗਾ ਤਾਂ ਪੰਜਾਬ ਸਭ ਤੋਂ ਅੱਗੇ ਖੜਾ ਹੋਏਗਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਸ ਬਾਰੇ ਜ਼ਿਆਦਾ ਅਲਰਟ ਰਹਿਣ ਦੀ ਲੋੜ ਹੈ। ਕੁਝ ਘੰਟੇ ਪਹਿਲਾਂ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਪੰਜਾਬ ਦੇ ਫਿਰੋਜ਼ਪੁਰ ਕੈਂਟ, ਫਿਰੋਜ਼ਪੁਰ ਛਾਉਣੀ, ਜਿੱਥੇ ਕਿ ਇੰਡੀਅਨ ਆਰਮੀ ਦੀ ਛਾਉਣੀ ਹੈ, ਉੱਥੇ ਕੁਝ ਦਿਨ ਪਹਿਲਾਂ ਹੀ, ਕੁਝ ਦਿਨ ਜ਼ਿਆਦਾ ਮੈਂ ਕਹਿ ਰਿਹਾ, ਕੁਝ ਘੰਟੇ ਪਹਿਲਾਂ ਹੀ ਐਤਵਾਰ ਦੀ ਰਾਤ 9 ਤੋਂ ਲੈ ਕੇ 9:30 ਦੇ ਵਿਚਾਲੇ ਬਲੈਕਆਊਟ ਕਰ ਦਿੱਤਾ ਗਿਆ ਸੀ ਅਚਾਨਕ। ਬਲੈਕਆਊਟ ਦਾ ਮਤਲਬ ਇਹ ਹੋਇਆ ਕਿ ਪੂਰੇ ਸ਼ਹਿਰ ਦੇ ਵਿੱਚ ਅਚਾਨਕ ਬਿਜਲੀ ਚਲੀ ਜਾਏਗੀ ਕੁਝ ਘੰਟਿਆਂ ਦੇ ਲਈ। ਜਿਵੇਂ ਉੱਥੇ ਅੱਧੇ ਘੰਟੇ ਬਲੈਕਆਊਟ ਕਰਕੇ ਉੱਥੋਂ ਇਹ ਲੋਕਾਂ ਦਾ ਰਿਐਕਸ਼ਨ ਜਾਂਚਣ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਤਸਵੀਰਾਂ ਤੁਸੀਂ ਦੇਖੀ, ਕੁਝ ਘੰਟੇ ਪੁਰਾਣੀ ਤਸਵੀਰਾਂ ਨੇ ਫਿਰੋਜ਼ਪੁਰ ਛਾਉਣੀ ਦੀਆਂ, ਜਿੱਥੇ ਕਿ ਅਚਾਨਕ ਲਾਈਟ ਚਲੇਗੀ, ਲੋਕਾਂ ਨੂੰ ਸਮਝ ਨਹੀਂ ਆਇਆ ਕਿ ਹੋਇਆ ਕੀ। ਅਕਸਰ ਜਦੋਂ ਪੰਜਾਬ ਵਿੱਚ ਲਾਈਟ ਜਾਂਦੀ ਹੈ, ਬੱਤੀ ਜਾਂਦੀ ਹੈ, 5-10 ਮਿੰਟਾਂ ਬਾਅਦ ਆ ਜਾਂਦੀ ਹੈ ਜਾਂ ਉਸ ਦਾ ਪਹਿਲਾਂ ਹੀ ਅਲਰਟ ਹੁੰਦਾ ਹੈ, ਪਰ ਇਸ ਦਾ ਕੋਈ ਅਲਰਟ ਨਹੀਂ, ਅਚਾਨਕ ਲਾਈਟ ਚਲੀ ਗਈ। ਤੇ ਇਸ ਦੇ ਵਿੱਚ ਲੋਕਾਂ ਨੂੰ ਇਹ ਸੋਚਣ ਦਾ ਮੌਕਾ ਮਿਲੇਗਾ ਕਿ ਜੇਕਰ ਉੱਪਰੋਂ ਸਾਇਰਨ ਵੱਜਦੇ ਨੇ, ਜੇਕਰ ਕਿਸੇ ਤਰ੍ਹਾਂ ਦਾ ਕੋਈ ਹਵਾਈ ਹਮਲੇ ਵਰਗੀ ਸਥਿਤੀ ਬਣਾਈ ਜਾਂਦੀ ਹੈ ਤਾਂ ਕਿਵੇਂ ਅਸੀਂ ਰਿਐਕਟ ਕਰਨਾ ਹੈ। ਜਦੋਂ 1971 ਦੀ ਜੰਗ ਹੋਈ ਸੀ, ਜਿਹੜੇ ਪੁਰਾਣੇ ਲੋਕ ਨੇ ਉਹਨਾਂ ਨੂੰ ਇਸ ਗੱਲ ਦੀ ਯਾਦ ਹੋਏਗੀ ਕਿ ਜਦੋਂ ਵੀ ਦੋਹਾਂ ਮੁਲਕਾਂ ਦੇ ਵਿੱਚ ਜੰਗ ਲੱਗੀ ਉਸ ਵੇਲੇ ਬਲੈਕਆਊਟ ਕਰ ਦਿੱਤਾ ਜਾਂਦਾ ਸੀ। ਇਸ ਦਾ ਮਕਸਦ ਕੀ ਹੁੰਦਾ ਹੈ? ਮਕਸਦ ਇਹ ਹੁੰਦਾ ਹੈ ਕਿ ਜੇਕਰ ਹਵਾਈ ਜਹਾਜ਼ ਆਪਸ ਦੇ ਵਿੱਚ ਲੜਾਈ ਕਰ ਰਹੇ ਨੇ, ਜਦੋਂ ਉਹਨਾਂ ਦੇ ਮੁਕਾਬਲੇ ਹੋ ਰਹੇ ਨੇ, ਤਾਂ ਜਿਹੜਾ ਦੁਸ਼ਮਣ ਦਾ ਹਵਾਈ ਜਹਾਜ਼ ਹੈ ਉਸ ਨੂੰ ਥੱਲੇ ਕੋਈ ਅਜਿਹੀ ਲਾਈਟ ਵਾਲੀ ਥਾਂ ਨਾ ਦਿਖੇ ਜਿੱਥੇ ਕਿ ਉਹ ਆਪਣੇ ਬੰਬ ਸੁੱਟ ਸਕਣ ਜਾਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰ ਸਕਣ। ਇਸੇ ਕਰਕੇ ਬਲੈਕਆਊਟ ਕੀਤਾ ਜਾਂਦਾ ਹੈ ਕਿ ਅਸਮਾਨ ਤੋਂ ਜ਼ਮੀਨ ਦੇ ਉੱਪਰ ਘੱਟ ਤੋਂ ਘੱਟ ਵਿਜ਼ਿਬਿਲਟੀ ਰਹੇ। ਇਸ ਦੀ ਵੀ ਟ੍ਰੇਨਿੰਗ ਲੋਕਾਂ ਨੂੰ ਦਿੱਤੀ ਜਾਏਗੀ ਕਿ ਜੇਕਰ ਬਲੈਕਆਊਟ ਹੁੰਦਾ ਹੈ ਤਾਂ ਕਿਵੇਂ ਪੈਨਿਕ ਦੇ ਵਿੱਚ ਨਹੀਂ ਆਉਣਾ, ਕਿਵੇਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਆਪਣੇ ਪਰਿਵਾਰ ਨੂੰ, ਆਪਣੇ ਗੁਆਂਢੀਆਂ ਨੂੰ ਬਚਾ ਕੇ ਰੱਖਣਾ। ਇਸੇ ਕਰਕੇ ਜੋ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦਾ ਮਕਸਦ ਇਹੀ ਹੈ ਕਿ ਜੋ ਕੱਲ ਮੌਕ ਡ੍ਰਿਲ ਹੋਏਗੀ, ਉਹ ਮੌਕ ਡ੍ਰਿਲ ਤੁਸੀਂ ਘਬਰਾਉਣਾ ਨਹੀਂ ਹੈ, ਸਗੋਂ ਇਸ ਦੇ ਵਿੱਚ ਪ੍ਰਸ਼ਾਸਨ ਦਾ ਸਾਥ ਦੇਣਾ ਹੈ ਕਿ ਜੇਕਰ ਕੋਈ ਔਖੀ ਘੜੀ ਬਣਦੀ ਹੈ ਤਾਂ ਉਸ ਦੇ ਵਿੱਚ ਅਸੀਂ ਬਚਣਾ ਕਿਵੇਂ ਹੈ। ਇਸੇ ਕਰਕੇ ਇਸ ਤਰ੍ਹਾਂ ਦੀ ਮੌਕ ਡ੍ਰਿਲ ਕਰਵਾਈ ਜਾ ਰਹੀ ਹੈ, ਪਰ ਕਰਵਾਈ ਜਾ ਰਹੀ ਹੈ ਬਹੁਤ ਸਾਲਾਂ ਬਾਅਦ। ਇਸ ਦਾ ਕੋਈ ਮਤਲਬ ਹੈ। ਇਸੇ ਕਰਕੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਇਸ ਸਥਿਤੀ ਦੇ ਵਿੱਚ ਸਭ ਨੂੰ ਅਲਰਟ ਰਹਿਣ ਦੀ ਲੋੜ ਹੈ। ਤੁਹਾਨੂੰ ਦੱਸੀਏ ਕਿ ਜੋ ਅੱਜ ਮੀਟਿੰਗ ਹੋਈ ਦਿੱਲੀ ਦੇ ਵਿੱਚ, ਉਸ ਮੀਟਿੰਗ ਤੋਂ ਬਾਅਦ ਇਹ ਕਿਹਾ ਗਿਆ ਕਿ ਇਸ ਮੌਕ ਡ੍ਰਿਲ ਦਾ ਮਤਲਬ ਕੀ ਹੋਏਗਾ। ਇਸ ਮੌਕ ਡ੍ਰਿਲ ਦਾ ਸਾਡਾ ਮਕਸਦ ਇਹੀ ਹੈ ਕਿ ਇਹ ਜਾਂਚਣਾ ਕਿ ਜੋ ਇਹ ਦੇਖਣਾ, ਇਹ ਲਿਖਿਆ ਹੋਇਆ, ਪਹਿਲੀ ਲਾਈਨ ਮੈਂ ਤੁਹਾਨੂੰ ਸੁਣਾਵਾਂ ਪੜ੍ਹ ਕੇ, "To assess the effectiveness of air raid warning system." ਜਦੋਂ ਕਿਸੇ ਵੀ ਮੁਲਕ ਦੇ ਵਿੱਚ ਕੋਈ ਹਾਲਾਤ ਖਰਾਬ ਹੁੰਦੇ ਨੇ, ਤਾਂ ਜਿਵੇਂ ਤੁਹਾਨੂੰ ਯਾਦ ਹੋਏਗਾ ਕੁਝ ਮਹੀਨੇ ਪਹਿਲਾਂ ਰਸ਼ੀਆ ਅਤੇ ਯੂਕਰੇਨ ਦੇ ਵਿੱਚ ਜਦੋਂ ਜ਼ਿਆਦਾ ਹਾਲਾਤ ਖਰਾਬ ਹੋਏ ਦੋਹਾਂ ਮੁਲਕਾਂ ਦੇ ਵਿਚਾਲੇ, ਤਾਂ ਏਅਰ ਰੇਡ ਸਾਇਰਨ ਵਾਰ-ਵਾਰ ਵੱਜਦੇ ਸੀ। ਇਸ ਦਾ ਮਤਲਬ ਇਹ ਕਿ ਅਲਰਟ ਤੇ ਰਹੋ, ਮਿਸਾਈਲ ਕਿਸੇ ਵੀ ਵੇਲੇ ਆ ਸਕਦੀ ਹੈ। ਇਸ ਕਰਕੇ ਇਹ ਕੱਲ ਚੈੱਕ ਕੀਤਾ ਜਾਏਗਾ। ਔਰ ਤੁਹਾਨੂੰ ਇਹ ਦੱਸ ਦਈਏ ਕਿ ਜੋ ਇਹ ਕੱਲ ਮੌਕ ਡ੍ਰਿਲ ਹੋਏਗੀ, ਇਹ ਮੌਕ ਡ੍ਰਿਲ ਦਾ ਕੋਈ ਸਮਾਂ ਨਹੀਂ ਹੈ, ਕਿਉਂਕਿ ਬਲੈਕਆਊਟ ਰਾਤ ਨੂੰ ਹੋਏਗਾ, ਤਾਂ ਬਲੈਕਆਊਟ ਤਾਂ ਆਬਵੀਅਸਲੀ ਜਦੋਂ ਲਾਈਟ ਜਾਏਗੀ ਤਾਂ ਰਾਤ ਨੂੰ ਹੋਏਗਾ। ਇਸ ਤੋਂ ਇਲਾਵਾ ਏਅਰ ਡਿਫੈਂਸ ਸਿਸਟਮ ਕਿਸ ਤਰ੍ਹਾਂ ਕੰਮ ਕਰ ਰਿਹਾ, ਉਹਦਾ ਏਅਰ ਰੇਡ ਸਾਇਰਨ ਉਹ ਲਗਾਤਾਰ ਵੱਜਣਾ ਸ਼ੁਰੂ ਹੋਏਗਾ। ਇਸ ਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ, ਸਗੋਂ ਇਹ ਯਾਦ ਰੱਖਣ ਦੀ ਲੋੜ ਹੈ ਕਿ ਇਹ ਸਰਕਾਰ ਸਿਰਫ ਤੁਹਾਨੂੰ ਜਗਾਉਣ ਦੇ ਲਈ ਕਰੇਗੀ ਕਿ ਜੇਕਰ ਇਸ ਤਰ੍ਹਾਂ ਦੀ ਕੋਈ ਸਥਿਤੀ ਬਣਦੀ ਹੈ ਤਾਂ ਤੁਹਾਨੂੰ ਪਤਾ ਹੋਵੇ ਕਿ ਏਅਰ ਰੇਡ ਸਿਸਟਮ ਕਿਵੇਂ ਕੰਮ ਕਰਦਾ ਹੈ। ਉਸ ਤੋਂ ਬਾਅਦ ਦੂਜੀ ਗੱਲ ਜਿਹੜੀ ਹੈ, ਉਸ ਤੋਂ ਬਾਅਦ ਜੋ operationalization of hotline radio communication links with the Indian Air Force, Indian Air Force ਨਾਲ ਸਾਰੀ ਕਨੈਕਟੀਵਿਟੀ ਕਿਸ ਤਰ੍ਹਾਂ, ਇਸ ਨੂੰ ਵੀ ਚੈੱਕ ਕੀਤਾ ਜਾਏਗਾ। To test the functionality of control rooms and shadow control rooms, ਜਿਹੜੇ ਵੀ ਕੰਟਰੋਲ ਰੂਮ ਨੇ ਉਹਨਾਂ ਦੀ ਜੋ ਕਨੈਕਟੀਵਿਟੀ ਉਹ ਚੈੱਕ ਕੀਤੀ ਜਾਏਗੀ। ਟ੍ਰੇਨਿੰਗ ਆਫ ਸਿਵਿਲੀਅਨਸ, ਸਟੂਡੈਂਟਸ, ਸਭ ਦੀ ਟ੍ਰੇਨਿੰਗ ਕੀਤੀ ਜਾਏਗੀ ਕਿ ਜੇਕਰ ਹਾਲਾਤ ਵਿਗੜਦੇ ਨੇ ਤਾਂ ਕਿਵੇਂ ਬਚਣਾ ਹੈ। ਹੋਸਟਾਈਲ ਅਟੈਕ ਦੇ ਵਿੱਚ ਜੇਕਰ ਕਿਸੇ ਤਰ੍ਹਾਂ ਦਾ ਕੋਈ ਹਮਲਾ ਹੁੰਦਾ ਹੈ ਤਾਂ ਉਸ ਹਮਲੇ ਤੋਂ ਬਚਾਅ ਕਿਵੇਂ ਕਰਨਾ ਹੈ। ਇਸ ਤੋਂ ਇਲਾਵਾ ਬਲੈਕ ਆਊਟ ਮੈਜ਼ਰ, ਜਿਵੇਂ ਤੁਹਾਨੂੰ ਦੱਸਿਆ ਕਿ ਬਲੈਕ ਆਊਟ ਹੋਏਗਾ ਉਸ ਤੋਂ ਕਿਵੇਂ ਬਚਣਾ ਹੈ, ਬਲੈਕ ਆਊਟ ਦੇ ਵਿੱਚ ਕਿਵੇਂ ਬਿਹੇਵ ਕਰਨਾ, ਇਸ ਦਾ ਵੀ ਦੱਸਿਆ ਜਾਏਗਾ। Provision for early camouflaging of vital plants and installation, ਇਸ ਦਾ ਮਤਲਬ ਇਹ ਹੋਇਆ ਕਿ ਭਾਰਤ ਦੇ ਜਿੰਨੇ ਵੀ ਵੱਡੇ ਪਲਾਂਟ ਨੇ, ਨਵਰਤਨ ਕੰਪਨੀਆਂ ਨੇ, ਚਾਹੇ ਉਹ ਭੇਲ ਹੋਵੇ, ਚਾਹੇ ਉਹ ਬਾਕੀ ਵੱਡੀਆਂ ਕੰਪਨੀਆਂ ਹੋਣ, ਜਿਵੇਂ ਪਹਿਲਾਂ ਦੱਸਿਆ ਕਿ ਭਾਖੜਾ ਡੈਮ ਹੋਵੇ, ਇਸ ਤਰ੍ਹਾਂ ਦੀ ਜਿਹੜੇ ਸਥਾਨ ਨੇ ਉਹਨਾਂ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੈ, ਉਸ ਦੀ ਵੀ ਟ੍ਰੇਨਿੰਗ ਕੀਤੀ ਜਾਏ ਕਿ ਜੇਕਰ ਮੰਨ ਲਓ ਹਮਲਾ ਹੁੰਦਾ ਹੈ ਤਾਂ ਇਸ ਤਰ੍ਹਾਂ ਮੰਨ ਲਓ ਕਿ ਡੈਮ ਹੈ ਕੋਈ, ਉਸ ਡੈਮ ਨੂੰ ਜੇਕਰ ਕੋਈ ਨੁਕਸਾਨ ਪਹੁੰਚਦਾ, ਸੋਚੋ ਕਿ ਪੂਰਾ ਇਲਾਕਾ ਡੁੱਬ ਜਾਏਗਾ। ਇਸ ਕਰਕੇ ਡੈਮ ਵਰਗੀਆਂ ਥਾਵਾਂ ਹੋਣ ਜਾਂ ਕੋਈ ਵੱਡੀਆਂ ਕੰਪਨੀਆਂ ਹੋਣ, ਮੈਟਰੋ ਹੋਵੇ, ਏਅਰਪੋਰਟ ਹੋਵੇ, ਇਹਨਾਂ ਸਾਰੀਆਂ ਥਾਵਾਂ ਨੂੰ ਸੁਰੱਖਿਅਤ ਕਿਵੇਂ ਕਰਨਾ, ਇਸ ਦੇ ਉੱਪਰ ਵੀ ਗੱਲ ਕੀਤੀ ਜਾਏਗੀ। ਮੌਕ ਡ੍ਰਿਲ ਦਾ ਮਕਸਦ ਇਹ ਹੈ। ਇਸ ਤੋਂ ਇਲਾਵਾ ਸਿਵਲ ਡਿਫੈਂਸ ਸਿਸਟਮ ਕਿਵੇਂ ਕੰਮ ਕਰੇਗਾ, ਇਸ ਤੋਂ ਇਲਾਵਾ ਬਲੈਕਆਊਟ ਦੇ ਵਿੱਚ ਕਿਸ ਤਰ੍ਹਾਂ ਤਿਆਰੀ ਕੀਤੀ ਜਾਏਗੀ, ਇਸ ਤੋਂ ਇਲਾਵਾ ਜਦੋਂ ਲੋਕਾਂ ਨੂੰ ਸਮੱਸਿਆ ਆਏਗੀ ਤਾਂ ਕਿਸ ਤਰ੍ਹਾਂ ਲੋਕਾਂ ਨੂੰ ਬਚਾਉਣਾ, ਇਹ ਵੀ ਇਸ ਦੇ ਵਿੱਚ ਕੋਸ਼ਿਸ਼ ਕੀਤੀ ਜਾਏਗੀ। ਇਹ ਮੌਕ ਡ੍ਰਿਲ ਦਾ ਇਹ ਮਕਸਦ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸੀਏ ਕਿ ਅੱਜ ਸ਼ਾਮ ਨੂੰ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ 2047 ਸਮਿਟ ਦੇ ਵਿੱਚ ਹਿੱਸਾ ਲੈਣਗੇ ਤੇ ਅਜਿਹੀਆਂ ਖਬਰਾਂ ਛਣ ਛਣ ਕੇ ਸਾਹਮਣੇ ਆ ਰਹੀਆਂ ਨੇ ਕਿ ਰਾਤ 8 ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਦੇ ਨਾਮ ਕੋਈ ਸੰਦੇਸ਼ ਵੀ ਦੇ ਸਕਦੇ ਨੇ। ਇਸ ਦੇ ਉੱਪਰ ਸਾਰਿਆਂ ਦੀ ਨਜ਼ਰ ਰਹੇਗੀ। ਪਰ ਤੁਹਾਨੂੰ ਦੱਸੀਏ ਕਿ 22 ਅਪ੍ਰੈਲ ਜਦੋਂ ਪਹਿਲਗਾਮ ਦੇ ਵਿੱਚ ਨਿਹੱਥੇ ਲੋਕਾਂ ਦੇ ਉੱਪਰ, ਮਾਸੂਮ ਲੋਕਾਂ ਦੇ ਉੱਪਰ ਹਮਲਾ ਕੀਤਾ ਗਿਆ, ਧਰਮ ਪੁੱਛ ਕੇ, ਜਾਤ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਉਸ ਤੋਂ ਬਾਅਦ ਪੂਰਾ ਦੇਸ਼ ਗੁੱਸੇ ਦੇ ਵਿੱਚ ਹੈ ਤੇ ਇਹ ਵੀ ਸਵਾਲ ਪੁੱਛੇ ਜਾ ਰਹੇ ਨੇ ਕਿ ਜਦੋਂ ਸਾਡੇ ਲੋਕਾਂ ਨੂੰ ਇਸ ਤਰ੍ਹਾਂ ਮਾਰਿਆ ਜਾ ਰਿਹਾ ਹੈ ਤਾਂ ਕੇਂਦਰ ਸਰਕਾਰ ਕਰ ਕੀ ਰਹੀ ਹੈ? ਇਸ ਦੇ ਤਹਿਤ ਹੀ ਭਾਰਤ ਸਰਕਾਰ ਨੇ ਅਲੱਗ-ਅਲੱਗ ਕਦਮ ਵੀ ਚੁੱਕੇ ਨੇ। ਉਹਨਾਂ ਕਦਮਾਂ ਦੇ ਉੱਪਰ ਵੀ ਅਸੀਂ ਤੁਹਾਨੂੰ ਨਜ਼ਰ ਦੱਸ ਦਈਏ ਤੇ ਇਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਪੂਰੇ ਦੇਸ਼ ਦੇ ਜੋ ਮੌਕ ਡ੍ਰਿਲ ਕਰਵਾਈ ਜਾ ਰਹੀ ਹੈ, ਪੂਰਾ ਜੋ ਭਾਰਤ ਕੀ ਸੋਚ ਰਿਹਾ ਇਸ ਸਭ ਦੇ ਉੱਪਰ, ਪੂਰੀ ਦੁਨੀਆ ਕੀ ਸੋਚ ਰਹੀ ਹੈ, ਇਸ ਦੇ ਉੱਪਰ ਵੀ ਸਾਰਿਆਂ ਦੀ ਨਜ਼ਰਾਂ ਬਣੀਆਂ ਹੋਈਆਂ ਨੇ। ਇੱਕ ਇੱਕ ਕਰਕੇ ਤੁਹਾਨੂੰ ਦੱਸ ਦਈਏ ਕਿ 22 ਅਪ੍ਰੈਲ ਦੀ ਘਟਨਾ ਤੋਂ ਬਾਅਦ ਆਖਿਰਕਾਰ ਹੁਣ ਤੱਕ ਹੋਇਆ ਕੀ ਕੀ ਹੈ। ਤਾਂ ਸਭ ਤੋਂ ਪਹਿਲੀ ਗੱਲ ਤੁਹਾਨੂੰ ਦੱਸੀਏ ਕਿ 22 ਅਪ੍ਰੈਲ ਤੋਂ ਬਾਅਦ ਪਾਕਿਸਤਾਨ ਦੀ ਕੱਲ ਅੱਜ ਮੈਂ ਅੱਜ ਦੀ ਗੱਲ ਪਹਿਲਾਂ ਕਰਾਂ, ਪਾਕਿਸਤਾਨ ਦੀ ਨੈਸ਼ਨਲ ਅਸੈਂਬਲੀ ਦੇ ਵਿੱਚ ਅੱਜ ਬੈਠਕ ਹੋਈ ਹੈ ਸਵੇਰੇ 11 ਵਜੇ, ਜਿੱਥੇ ਇਹ ਚਰਚਾ ਕੀਤੀ ਗਈ ਹੈ ਕਿ ਦੋਹਾਂ ਮੁਲਕਾਂ ਦੇ ਵਿੱਚ ਜੋ ਰਿਸ਼ਤੇ ਖਰਾਬ ਹੋ ਰਹੇ ਨੇ ਉਸ ਦੇ ਉੱਪਰ ਚਰਚਾ ਹੋਈ। ਇਸ ਤੋਂ ਇਲਾਵਾ ਸਿੰਧੂ ਜਲ ਸਮਝੌਤੇ ਦੇ ਉੱਪਰ ਵੀ ਚਰਚਾ ਹੋਈ, ਯਾਨੀ ਭਾਰਤ ਕੀ ਕਰ ਰਿਹਾ ਇਸ ਤੇ ਸਭ ਤੋਂ ਪਹਿਲਾਂ ਨਜ਼ਰ ਪਾਕਿਸਤਾਨ ਨੇ ਬਣਾ ਕੇ ਰੱਖੀ ਹੋਈ ਹੈ। ਇਸ ਕਰਕੇ ਪਾਕਿਸਤਾਨ ਦੇ ਵਿੱਚ ਵਾਰ-ਵਾਰ ਇਸ ਗੱਲ ਨੂੰ ਲੈ ਕੇ ਚਰਚਾ ਹੋ ਰਹੀ ਹੈ। ਕੱਲ UNSC, United Nation Security Council ਨੇ ਭਾਰਤ ਪਾਕਿਸਤਾਨ ਦੇ ਮੁੱਦੇ ਉੱਪਰ ਬੰਦ ਕਮਰੇ ਦੇ ਵਿੱਚ ਕਰੀਬ 1.5 ਘੰਟਾ ਮੀਟਿੰਗ ਕੀਤੀ ਹੈ। ਪਰ ਇਸ 1.5 ਘੰਟਾ ਚੱਲੀ ਮੀਟਿੰਗ ਦੇ ਬਾਰੇ ਕੀ, ਇਸ ਦੇ ਵਿੱਚ ਕੀ ਕੁਝ ਡਿਸਕਸ ਕੀਤਾ ਗਿਆ, ਇਸ ਦੇ ਬਾਰੇ ਕੁਝ ਵੀ ਬਾਹਰ ਨਹੀਂ ਦੱਸਿਆ ਗਿਆ। ਪਰ ਖਬਰ ਇਹ ਹੈ ਕਿ ਬੰਦ ਕਮਰੇ ਦੇ ਮੀਟਿੰਗ ਦੇ ਵਿੱਚ ਅਪੀਲ ਕੀਤੀ ਗਈ ਹੈ ਕਿ ਦੋਹੇ ਮੁਲਕ ਸ਼ਾਂਤੀ ਬਣਾਈ ਰੱਖਣ। ਤੇ ਸੋਚੋ ਕਿ UNO ਤੱਕ ਇਹ ਗੱਲ ਪਹੁੰਚੀ ਹੋਈ ਹੈ। 1.5 ਘੰਟੇ ਦੀ ਮੀਟਿੰਗ ਦੇ ਵਿੱਚ ਕੋਈ ਜੋ ਵੀ ਗੱਲਬਾਤ ਹੋਈ ਹੈ ਉਸ ਦਾ ਕੋਈ ਅਫੀਸ਼ੀਅਲ ਬਿਆਨ ਜਾਰੀ ਨਹੀਂ ਕੀਤਾ ਗਿਆ, ਯਾਨੀ ਕਿ ਸਿਕਿਉਰਿਟੀ ਕਾਉਂਸਲ ਵੀ ਇਸ ਮੁੱਦੇ ਦੇ ਉੱਪਰ ਨਜ਼ਰ ਰੱਖ ਰਹੀ ਹੈ। ਤਾਂ ਪੂਰੇ ਭਾਰਤ ਦੇ ਵਿੱਚ ਇਸ ਸਮੇਂ Alert ਹੈ ਕਿਉਂਕਿ ਕੱਲ ਮੌਕ ਡ੍ਰਿਲ ਹੋਣੀ ਹੈ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਜੰਮੂ ਕਸ਼ਮੀਰ ਦੀ। ਜੰਮੂ ਕਸ਼ਮੀਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੱਡੀਆਂ ਰੋਕ ਕੇ ਚੈਕਿੰਗ ਵੀ ਕੀਤੀ ਜਾ ਰਹੀ, ਕਿਉਂਕਿ ਚੈਕਿੰਗ ਕਰਨੀ ਬਣਦੀ ਵੀ ਹੈ, ਕਿਉਂਕਿ ਕੱਲ ਜੋ ਮੌਕ ਡ੍ਰਿਲ ਹੋਏਗੀ ਇਸ ਦੇ ਵਿੱਚ ਕਿਤੇ ਨਾ ਕਿਤੇ ਇੱਕ ਪੈਨਿਕ ਵਾਲਾ ਮਾਹੌਲ ਰਹੇਗਾ, ਲੋਕਾਂ ਨੂੰ ਘਬਰਾਉਣ ਵਾਲਾ ਮਾਹੌਲ ਰਹੇਗਾ। ਪਰ ਕਿਤੇ ਇਸ ਤਰ੍ਹਾਂ ਦੀ ਮੌਕ ਡ੍ਰਿਲ ਦਾ ਫਾਇਦਾ ਕੋਈ ਜੋ ਗੈਰ ਸਮਾਜਿਕ ਅਨਸਰ ਨੇ ਉਹ ਨਾ ਚੁੱਕ ਲੈਣ, ਇਸ ਦੀ ਵੀ ਇਹਤਿਆਤ ਰੱਖੀ ਗਈ। ਇਸ ਕਰਕੇ ਹਰ ਆਉਂਦੇ ਜਾਂਦੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ, ਸਾਰੇ ਡਿੱਕੀਆਂ ਖੁਲਵਾਈਆਂ ਜਾ ਰਹੀਆਂ ਨੇ, ਖਾਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਜਿਨ੍ਹਾਂ ਇਲਾਕਿਆਂ ਦੇ ਵਿੱਚ ਮਾਮਲਾ ਸੈਂਸਿਟਿਵ ਬਣਿਆ ਹੋਇਆ ਹੈ। ਤੇ ਇਹ ਜੰਮੂ ਕਸ਼ਮੀਰ ਤੋਂ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਤੁਹਾਨੂੰ ਦੱਸੀਏ ਕਿ ਜੋ ਇਸ ਸਮੇਂ ਬਗਲੀਹਾਰ ਡੈਮ ਹੈ, ਬਗਲੀਹਾਰ ਡੈਮ ਜੋ ਕਿ ਇਸ ਸਮੇਂ ਬਣਿਆ ਹੋਇਆ ਭਾਰਤ ਪਾਕਿਸਤਾਨ ਦੀ ਸਰਹੱਦ ਤੇ, ਉਸ ਡੈਮ ਦੇ ਪਾਣੀ ਨੂੰ ਭਾਰਤ ਨੇ ਕੁਝ ਘੰਟੇ ਪਹਿਲਾਂ ਹੀ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ। ਵੱਡੀ ਗਿਣਤੀ ਦੇ ਵਿੱਚ ਪਾਣੀ ਨੂੰ ਰੋਕਿਆ ਗਿਆ ਹੈ, ਯਾਨੀ ਕਿ ਜੋ ਪਾਣੀ ਦਾ ਲੈਵਲ ਪਾਕਿਸਤਾਨ ਵੱਲ ਜਾਂਦਾ ਸੀ ਉਹ ਬੇਹੱਦ ਘਟ ਗਿਆ ਹੈ। ਇਸ ਸਮੇਂ ਪਾਕਿਸਤਾਨ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਤਰਥੱਲੀ ਮਚੀ ਹੋਈ ਹੈ। ਇਹ ਵੀ ਖਬਰਾਂ ਨੇ ਕਿ ਜਿਹੜੀਆਂ ਫਸਲਾਂ ਬੀਜਣੀਆਂ ਸੀ ਪਾਕਿਸਤਾਨ ਦੇ ਲੋਕਾਂ ਨੇ ਜਿਹੜੇ ਇਸ ਪਾਣੀ ਦੇ ਸਹਾਰੇ, ਉਹ ਫਸਲਾਂ ਵੀ ਫਿਲਹਾਲ ਬੀਜਣ ਤੋਂ ਲੋਕਾਂ ਨੇ ਆਪਣਾ ਫੈਸਲਾ ਬਦਲ ਦਿੱਤਾ ਹੈ। ਤੇ ਤਸਵੀਰਾਂ ਬੇਹੱਦ ਅਹਿਮ ਨੇ ਕਿ ਕੱਲ ਜੋ ਭਾਰਤ ਕਰਨ ਜਾ ਰਿਹਾ ਹੈ, ਉਹ 1971 ਤੋਂ ਬਾਅਦ ਪਹਿਲੀ ਵਾਰ ਕਰਨ ਜਾ ਰਿਹਾ ਹੈ। ਪੂਰੇ ਦੇਸ਼ ਦੇ ਵਿੱਚ ਇਹ ਚੈੱਕ ਹੋਏਗਾ ਕਿ ਸਾਡਾ ਏਅਰ ਡਿਫੈਂਸ ਸਿਸਟਮ ਕਿਵੇਂ ਕੰਮ ਕਰਦਾ ਹੈ, ਸਾਡੀ ਸੰਸਥਾਵਾਂ ਕਿਵੇਂ ਕੰਮ ਕਰਦੀਆਂ ਨੇ। ਤੇ ਕੱਲ ਜੋ ਖਾਸ ਕਰਕੇ ਭਾਰਤ ਦੇ ਮੁਲਾਜ਼ਮ ਨੇ, ਉਹ ਚਾਹੇ ਫਾਇਰ ਬ੍ਰਿਗੇਡ ਦੇ ਨੇ, ਉਹ ਚਾਹੇ ਬਾਕੀ ਡਿਪਾਰਟਮੈਂਟਾਂ ਦੇ ਵਿੱਚ, ਕੱਲ ਉਹਨਾਂ ਦੀ ਟੈਸਟਿੰਗ ਹੋਏਗੀ। ਕੱਲ ਉਹ ਬਿਲਕੁਲ ਨਹੀਂ ਕਹਿ ਸਕਣਗੇ ਕਿ ਸਾਡੇ ਕੋਲ ਫੋਨ ਕੰਮ ਨਹੀਂ ਕਰਦਾ, ਸਾਡੇ ਕੋਲ ਫਲਾਂ ਇਕਵਿਪਮੈਂਟ ਨਹੀਂ ਹੈ, ਸਾਡੇ ਕੋਲ ਤਾਂ ਇਹ ਮਦਦ ਦੀ ਲੋੜ ਹੈ। ਤੇ ਕੱਲ ਇਹ ਚੈੱਕ ਹੋ ਜਾਏਗਾ ਕਿ ਭਾਰਤ ਦਾ ਜੋ ਡਿਫੈਂਸ ਸਿਸਟਮ ਹੈ, ਚਾਹੇ ਉਹ ਸਿਵਲੀਅਨ ਹੋਵੇ, ਏਅਰ ਹੋਵੇ, ਕੰਮ ਕਿਵੇਂ ਕਰਦਾ ਹੈ। ਤੇ ਇਸ ਮੁੱਦੇ ਦੇ ਉੱਪਰ ਕੱਲ ਸਾਰਿਆਂ ਦੀ ਨਜ਼ਰਾਂ ਬਣੀਆਂ ਰਹਿਣਗੀਆਂ। ਪਰ ਅਸੀਂ ਵਾਰ-ਵਾਰ ਤੁਹਾਨੂੰ ਅਪੀਲ ਕਰਦੇ ਹਾਂ ਕਿ ਭਾਰਤ ਆਪਣੀ ਤਿਆਰੀ ਕਰ ਰਿਹਾ ਹੈ। ਜੇਕਰ ਕੋਈ ਮਾੜੀ ਸਥਿਤੀ ਬਣਦੀ ਹੈ ਤਾਂ ਸਾਡੇ ਸਾਰੇ ਸਿਵਲੀਅਨ, ਸਾਰੇ ਜੋ ਸੁਰੱਖਿਆ ਫੋਰਸਾਂ ਨੇ, ਉਹ ਕਿਸ ਤਰ੍ਹਾਂ ਕੰਮ ਕਰਨ, ਇਸ ਮੁੱਦੇ ਉੱਪਰ ਤਿਆਰੀ ਕਰ ਰਿਹਾ ਹੈ। ਇਹ ਚੰਗੀ ਗੱਲ ਵੀ ਹੈ ਤੇ ਇਸ ਦੇ ਵਿੱਚ ਘਬਰਾਉਣ ਦੀ ਵੀ ਲੋੜ ਨਹੀਂ ਹੈ। ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਚੀਜ਼ਾਂ ਨੇ। ਜੇਕਰ ਕੱਲ ਤੁਹਾਡੇ ਬੱਚੇ ਦੇ ਸਕੂਲ ਦੇ ਵਿੱਚ ਕੁਝ ਲੋਕ ਹਥਿਆਰਬੰਦ ਵੜ ਜਾਣ ਤਾਂ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਉਹ ਮੌਕ ਡ੍ਰਿਲ ਹੋਏਗੀ। ਜੇਕਰ ਕੱਲ ਤੁਸੀਂ ਮਾਲ ਦੇ ਵਿੱਚ ਹੋਵੋਗੇ, ਜੇਕਰ ਤੁਸੀਂ ਕੱਲ ਬਾਜ਼ਾਰ ਦੇ ਵਿੱਚ ਹੋਵੋਗੇ, ਅਚਾਨਕ ਸਥਿਤੀ ਉੱਥੇ ਜੰਗ ਵਰਗੀ ਬਣ ਜਾਏ ਤਾਂ ਡਰਨ ਦੀ ਲੋੜ ਨਹੀਂ ਹੈ। ਸਗੋਂ ਇਹ ਧਿਆਨ ਰੱਖਣ ਦੀ ਲੋੜ ਹੈ ਕਿ ਜੇਕਰ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਅਸੀਂ ਖੁਦ ਕਿਵੇਂ ਬਚਣਾ ਹੈ ਤੇ ਬਾਕੀਆਂ ਨੂੰ ਕਿਵੇਂ ਬਚਾਉਣਾ ਹੈ। ਇਹੀ ਹੁੰਦਾ ਹੈ ਜਦੋਂ ਮਾੜੇ ਹਾਲਾਤ ਦੇ ਵਿੱਚ ਅਸੀਂ ਆਪਣੀ ਜੋ ਬਹਾਦਰੀ ਹੈ ਉਸ ਨੂੰ ਦਿਖਾ ਸਕਦੇ ਹਾਂ। ਇਸ ਨੂੰ ਹੀ ਕਿਹਾ ਜਾਂਦਾ ਮੌਕ ਡ੍ਰਿਲ, ਤਾਂ ਕਿ ਅਸਲ ਸਥਿਤੀ ਆਉਣ ਦੇ ਵਿੱਚ ਅਸੀਂ ਘਬਰਾਈਏ ਨਾ। ਤੇ ਕੱਲ ਪੂਰਾ ਦਿਨ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਘਬਰਾਉਣ ਦੀ ਲੋੜ ਨਹੀਂ, ਸਗੋਂ ਸਿੱਖਣ ਦੀ ਲੋੜ ਹੈ ਕਿ ਜੇਕਰ ਕੋਈ ਅਟੈਕ ਹੁੰਦਾ ਤਾਂ ਆਪਣੇ ਖੁਦ ਨੂੰ ਕਿਵੇਂ ਬਚਾਉਣਾ, ਆਪਣੇ ਬੱਚਿਆਂ ਨੂੰ ਕਿਵੇਂ ਬਚਾਉਣਾ। ਪਰ ਅੱਜ ਸਾਡੀ ਨਜ਼ਰ ਰਹੇਗੀ 8 ਵਜੇ ਰਾਤ ਨੂੰ, ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੈਮਰੇ ਸਾਹਮਣੇ ਆਉਂਦੇ ਨੇ ਤੇ ਦੇਸ਼ ਦੇ ਨਾਮ ਕੋਈ ਗੱਲ ਕਹਿੰਦੇ ਨੇ ਤਾਂ ਉਹ ਵੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਪਹੁੰਚਾਂਗੇ। ਧੰਨਵਾਦ।